ਓ ਪਰੇ ਜਾ, ਪਾਸੇ ਜਾ, ਪਾਸੇ ਜਾ। ਐਨੋ ਐਨੋ ਆ। ਬੋਲੇ ਸੋ ਨਿਹਾਲ। ਬੀਬੀ ਖਾਲੜਾ ਜੀ ਆ ਗਏ ਨੇ। ਇਸ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਕਿਵੇਂ ਸਿਹਤ ਜੀ?
ਤੁਸੀਂ ਮੇਰੇ ਮੈਨੂੰ ਐਂ ਦੱਸੋ ਬੱਚੇ, ਉਰੇ ਆਓ। ਤੁਸੀਂ ਕਾਹਤੋਂ ਮੇਰੇ ਪੈਰੀ ਹੱਥ ਲਾਉਂਦੇ ਬੇਟਾ? ਵੈਸੇ।
ਵੈ ਨਹੀਂ, ਵੱਡੇ ਆ, ਆਪਣੇ ਕੌਮ ਦੇ ਹੀ ਰਹੇ ਆ ਤੇ। ਬੀਬੀ ਜੀ ਆ ਗਏ, ਖਾਲੜਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣ ਜੀ,
ਆਓ ਜੀ।
ਬੋਲੇ ਸੋ ਨਿਹਾਲ।
ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਦੇ ਮਾਤਾ ਪਿਤਾ ਸੋ ਆ ਚੁੱਕੇ ਹਨ। ਸੋ ਬੀਬੀ ਖਾਲੜਾ ਜੀ ਉਹ ਵੀ ਪਹੁੰਚ ਚੁੱਕੇ ਹਨ। ਆਓ ਆਣ ਕਰਕੇ ਮਾਤਾ ਜੀ ਉਹਨਾਂ ਦੇ ਵਿਚਾਰ ਸੁਣੀਏ, ਸਰਵਣ ਕਰੀਏ। ਸੋ ਇਸ ਪ੍ਰਕਾਰ ਦੇ ਨਾਲ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਉਹਨਾਂ ਨੂੰ ਬਹੁਮਤ ਦੇ ਨਾਲ ਸਹਿਯੋਗ ਦੇ ਕਰਕੇ ਸੋ ਇਸ ਪ੍ਰਕਾਰ ਦੇ ਨਾਲ ਵੱਡੀਆਂ ਵੋਟਾਂ ਦੇ ਨਾਲ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਜਿਤਾਉਣਾ ਕਰੀਏ। ਸੋ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸਾਡੀ ਵੱਡੀ ਭੈਣ ਜੀ ਦਾ, ਜੋ ਸਾਡੇ ਵਿੱਚ ਆ ਕੇ ਬੀਬੀ ਖਾਲੜਾ ਜੀ, ਜਿਨ੍ਹਾਂ ਦੇ ਪਤੀ ਨੇ ਬਹੁਤ ਹੀ ਜ਼ਿਆਦਾ ਆਪਦੇ ਪਿੰਡੇ ਤੇ ਆਪਣੇ ਕੌਮ ਦੇ ਲਈ ਆਪਣੇ ਪਿੰਡੇ ਤੇ ਹੰਢਾ ਕੇ ਤੇ ਸ਼ਹੀਦੀ ਪ੍ਰਾਪਤ ਕੀਤੀ। ਇਹਨਾਂ ਜ਼ਾਲਮਾਂ ਸਰਕਾਰਾਂ ਨੇ ਖੋਹ ਖੋਹ ਕੇ ਸ਼ਹੀਦ ਕੀਤਾ। ਉਹਨਾਂ ਦੇ ਭੈਣ ਜੀ ਸਾਡੇ ਦੇ ਵਿੱਚ ਹੁਣ ਆ ਕੇ ਮੌਜੂਦ ਆ। ਹੁਣ ਸਾਰੇ ਨਗਰ ਵੱਲੋਂ, ਨਗਰ ਕੋਟ ਬੁੱਢਾ ਵੱਲੋਂ, ਉਹ ਸਾਰੀ ਸੰਗਤਾਂ ਵੱਲੋਂ ਉਹਨਾਂ ਨੂੰ ਜੀ ਆਇਆਂ, ਦੁਬਾਰਾ ਫੇਰ ਜੀ ਆਇਆਂ ਨੇ ਆ। ਹੁਣ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਾਡੇ ਬੀਬੀ ਜੀ ਹੋਣੀ ਆਪਣੇ ਵਿਚਾਰ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਤਿਕਾਰ ਨਾਲ ਸਜ ਕੇ ਬੈਠੇ ਮੇਰੇ ਭੈਣੋ ਤੇ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਮਾਫੀ ਚਾਹੁੰਦੀ ਹਾਂ ਕਿ ਅਸੀਂ ਲੇਟ ਹੀ ਚੱਲ ਰਹੇ ਹਾਂ। ਘਰੋਂ ਲੇਟ ਇਸ ਲਈ ਹੋ ਜਾਈਦਾ ਕਿ ਮੀਡੀਆ ਵੀ ਘਰ ਵਿੱਚ ਆ ਜਾਂਦਾ ਤੇ ਉਹਨਾਂ ਨੂੰ ਅਟੈਂਡ ਕਰਨਾ ਵੀ ਬਹੁਤ ਜ਼ਰੂਰੀ ਹੋ ਜਾਂਦਾ। ਹੋਰ ਇਹਦੀ ਕੋਈ ਵਜ੍ਹਾ ਨਹੀਂ ਹੈ ਕਿ ਮੈਂ ਕੋਈ ਜਾਣ ਕੇ ਲੇਟ ਆਉਂਦੀ ਹਾਂ, ਬਸ ਵਜ੍ਹਾ ਇਹੋ ਹੀ ਹੈ। ਫਿਰ ਪਿੰਡਾਂ ਦੇ ਵਿੱਚ ਅਸੀਂ ਜਿੱਥੇ ਵੀ ਜਾਂਦੇ ਹਾਂ, ਸੰਗਤ ਬਹੁਤ ਪਿਆਰ ਸਤਿਕਾਰ ਦੇ ਰਹੀ ਹੈ, ਉਹਦੇ ਕਰਕੇ ਵੀ ਦਸ ਵੀਹ ਮਿੰਟ ਉੱਤੇ ਹੋ ਜਾਂਦੇ ਆ। ਮਾਫੀ ਚਾਹੁੰਦੇ ਹਾਂ, ਬਹੁਤ ਗਰਮੀ ਦੇ ਵਿੱਚ ਤੁਸੀਂ ਬੈਠੇ ਹੋ ਤੇ ਸੁਣਨਾ ਚਾਹੁੰਦੇ ਹੋ ਕਿ ਅਸੀਂ ਕਿਉਂ ਇਸ ਪਲੇਟਫਾਰਮ ਤੇ ਆ ਕੇ ਕੋਈ ਲੜਾਈ ਦੇ ਰਹੇ ਹਾਂ। ਬੇਨਤੀ ਮੇਰੀ ਇਹੋ ਹੀ ਆ ਕਿ ਆਪਾਂ ਕਿਸੇ ਵੀ ਕਿਨਾਰਕੁਸ਼ੀ, ਕਿਸੇ ਦੇ ਕਰੈਕਟਰ ਤੇ, ਕਿਸੇ ਦੇ ਚਰਿੱਤਰ ਤੇ ਆਪਾਂ ਕੋਈ ਗੱਲ ਨਹੀਂ ਕਰ ਸਕਦੇ, ਕਿਉਂਕਿ ਆਪਾਂ ਗੁਰੂ ਦੇ ਸਿਧਾਂਤ ਦੇ ਨਾਲ ਚੱਲਣ ਵਾਲੇ ਲੋਕ ਹਾਂ। ਜੇ ਸਰਦਾਰ ਜਸਵੰਤ ਸਿੰਘ ਖਾਲੜਾ ਦੀ ਸ਼ਹਾਦਤ ਹੋਈ ਹੈ ਤਾਂ ਉਹ ਵੀ ਕਿਸੇ ਸਿਧਾਂਤ ਤੇ ਖੜ ਕੇ ਹੀ ਹੋਈ ਹੈ। ਉਹਨਾਂ ਨੇ ਵੀ ਗੁਰੂ ਤੇਗ ਬਹਾਦਰ ਵਾਂਗੂ ਵੀ ਇਹ ਜਿਹੜਾ ਇਸ਼ੂ ਜਿਹੜਾ ਉਹਨਾਂ ਨੂੰ ਪਰਮਾਤਮਾ ਨੇ ਉਹਨਾਂ ਨੂੰ ਰਾਹ ਦਿਖਾਇਆ ਤੇ ਉੱਥੇ ਉਹ ਮਨੁੱਖੀ ਅਧਿਕਾਰਾਂ ਦੇ ਪਲੇਟਫਾਰਮ ਤੇ ਲਾਵਾਰਸ ਹੋਏ ਬੱਚਿਆਂ ਦੀ ਗੱਲ ਕਰਨ ਲੱਗੇ ਤੇ ਸਰਕਾਰ ਨੂੰ ਗਵਾਰਾ ਨਹੀਂ ਹੋਇਆ ਤੇ ਉਹਨਾਂ ਨੂੰ ਸ਼ਹਾਦਤ ਕਰਨੀ ਪਈ। ਤੇ ਅੱਜ ਆਪਾਂ ਆਪਾਂ ਹਰ ਲੜਾਈ ਲੜਨੀ ਹੈ। ਆਪਾਂ ਪਹਿਲੀ ਲੜਾਈ ਹੈ ਜਿਹੜੀ ਉਹ ਅਸੀਂ ਹਥਿਆਰਾਂ ਨਾਲ ਲੜੀ ਹੈ। ਉਹਦੇ ਵਿੱਚ ਸਾਡੀ ਨਸਲਕੁਸ਼ੀ ਵੀ ਹੋ ਗਈ, ਪਰ ਸਰਕਾਰਾਂ ਨੂੰ ਜਿਹੜੀ ਸੈਂਟਰ ਦੀ ਸਰਕਾਰ ਉਸ ਵੇਲੇ ਕਾਂਗਰਸ ਦੀ, ਉਹਦੇ ਵੀ ਦੰਦ ਖੱਟੇ ਅਸੀਂ ਕੀਤੇ ਕਿ ਅਸੀਂ ਇਸ ਤਰ੍ਹਾਂ ਵੀ ਹਥਿਆਰਾਂ ਦੀ ਲੜਾਈ ਲੜ ਕੇ ਕੌਮ ਦੀ ਰੱਖਿਆ ਕਰ ਸਕਦੇ ਹਾਂ, ਸਿਧਾਂਤ ਦੀ ਰੱਖਿਆ ਕਰ ਸਕਦੇ ਹਾਂ। ਸਿਧਾਂਤ ਸਾਡਾ ਬਚਿਆ, ਭਾਵੇਂ ਅਸੀਂ ਬਚੇ ਜਾਂ ਨਹੀਂ ਬਚੇ। ਦੂਜੀ ਲੜਾਈ ਅਸੀਂ ਜਿਹੜੀ ਸਰਦਾਰ ਜਸਵੰਤ ਸਿੰਘ ਖਾਲੜਾ ਨੇ ਵਿਚਾਰਾਂ ਦੀ ਲੜਾਈ ਦੀ ਗੱਲ ਕੀਤੀ ਕਿ ਤੁਸੀਂ ਮੇਰੇ ਨਾਲ ਫੈਕਟ ਐਂਡ ਫਿਗਰ, ਜਾਣੀ ਤੱਤ ਜਿਹੜੇ ਵੀ ਆ ਮੇਰੇ ਕੋਲੇ ਵੀ ਹੈਗੇ ਆ ਤੇ ਤੁਹਾਡੇ ਕੋਲੇ ਵੀ ਹੈਗੇ ਆ, ਆਜੋ ਆਪਾਂ ਮੇਜ਼ ਤੇ ਬਹਿ ਕੇ ਗੱਲ ਕਰਦੇ ਹਾਂ ਵੀ ਜਿਹੜੇ ਬੱਚੇ ਤੁਸੀਂ ਲਾਵਾਰਸ ਕੀਤੇ ਆ, ਉਹਨਾਂ ਦੀ ਜਿਨ੍ਹਾਂ ਦੀਆਂ ਲਾਸ਼ਾਂ ਤੁਸੀਂ ਦਰਿਆਵਾਂ ਵਿੱਚ ਰੋੜੀਆਂ, ਜਿਨ੍ਹਾਂ ਨੂੰ ਤੁਸੀਂ ਗੁੰਮ ਕੀਤਾ ਤੇ ਜਾਂ ਜਿਨ੍ਹਾਂ ਨੂੰ ਤੁਸੀਂ ਲਾਵਾਰਸ ਕਹਿ ਕੇ ਸਾੜਿਆ, ਉਹਨਾਂ ਦੀ ਰਿਪੋਰਟ ਮੇਰੇ ਕੋਲ ਹੈ। ਤਾਂ ਸਰਕਾਰ ਨੂੰ ਇਹ ਵੀ ਗਵਾਰਾ ਨਹੀਂ ਹੋਇਆ, ਉਹਨਾਂ ਨੇ ਇਹੋ ਜਿਹੇ ਲੋਕਾਂ ਨੂੰ ਵੀ ਗੁੰਮਨਾਮ ਕਰਤਾ ਵੀ ਸ਼ਰੇਆਮ ਚੁੱਕਦੇ ਵੀ ਆ ਘਰ ਤੋਂ ਤੇ ਕੋਰਟਾਂ ਦੇ ਵਿੱਚ ਜਾ ਕੇ ਕਹਿੰਦੇ ਆ ਕਿ ਨਾ ਹੀ ਸਾਨੂੰ ਚਾਹੀਦਾ ਸੀ ਤੇ ਨਾ ਹੀ ਅਸੀਂ ਲੈ ਕੇ ਆਏ। ਇਹ ਬੜੇ ਸਾਡੇ ਲਈ ਹਰ ਟਾਈਮ ਹੈ ਜਿਹੜੀ ਹਰ ਵੇਰੀ ਜਿਹੜਾ ਸਮਾਂ ਹੈ ਨਾ ਉਹ ਬਦਲਦਾ ਰਹਿੰਦਾ। ਤੇ ਹੁਣ ਸਾਡੇ ਕੋਲੇ ਕੋਈ ਚਾਰਾ ਨਹੀਂ ਬਚਦਾ ਵੀ ਜੇ ਅਸੀਂ ਇਹ ਮੈਦਾਨ ਤਾਂ ਖਾਲੀ ਛੱਡਿਆ ਨਹੀਂ ਜਾ ਸਕਦਾ ਕਿ ਸਾਡਾ ਪੰਜਾਬੀਆਂ ਦਾ ਅਣਖ ਦਾ, ਗੈਰਤ ਦਾ, ਜਿਹੜਾ ਸਾਡੀ ਸ਼ਖਸੀਅਤ ਆ, ਸਾਡੀ ਜਿਹੜਾ ਅਸੀਂ ਸੋਚਦੇ ਹਾਂ ਕਿ ਅਸੀਂ ਪੰਜਾਬ ਦੇ ਵਿੱਚ ਵੀ, ਦੁਨੀਆ ਦੇ ਵਿੱਚ ਵੀ ਗੈਰਤਮੰਦੀ ਨਾਲ ਰਹਿਣਾ, ਗੈਰਤ ਨਾਲ ਰਹਿਣਾ, ਤੇ ਫੇਰ ਸਾਨੂੰ ਅੱਗੇ ਆ ਕੇ ਗੱਲ ਵੀ ਕਰਨੀ ਪੈਂਦੀ ਹੈ। ਹੁਣ ਮਸਲੇ ਇੰਨੇ ਗੰਭੀਰ ਹੋ ਗਏ ਕਿ ਜਦੋਂ ਦੀ ਆ ਬਣੀ ਹੈ ਇਨਕਲਾਬੀ ਪਾਰਟੀ, ਤੇ ਉਦੋਂ ਦੇ ਤੁਹਾਨੂੰ ਪਤਾ ਹੈ ਵੀ ਤੁਸੀਂ ਸਮਝੋ ਇਸ ਗੱਲ ਨੂੰ ਵੀ ਢਾਈ ਤਿੰਨ ਸਾਲਾਂ ਦੇ ਵਿੱਚ ਕੀ ਕੁਛ ਬਦਲਿਆ ਹੈ ਕਿ ਨਹੀਂ ਬਦਲਿਆ। ਕੀ ਉੱਥੇ ਸਟੇਜ ਤੇ ਚੁਟਕਲੇ ਸੁਣਾ ਕੇ ਤੁਸੀਂ ਸਾਨੂੰ ਸਾਡੇ ਸਿਧਾਂਤ ਨਾਲੋਂ ਤੋੜਨਾ ਚਾਹੁੰਦੇ ਹੋ? ਤੇ ਇਹ ਸਾਨੂੰ ਸੋਚਣਾ ਪਊਗਾ। ਕੋਈ ਵੀ ਪਾਰਟੀ ਜਦੋਂ ਲੜਦੀ ਹੈ ਨਾ, ਉਹ ਆਈਡੀਓਲੋਜੀ ਨਾਲ ਲੜੇ, ਸਾਡੇ ਨਾਲ ਸਾਨੂੰ ਕੋਈ ਵਿਤਕਰੇ ਵਾਲੀ ਗੱਲ ਨਹੀਂ ਹੈਗੀ। ਕਾਂਗਰਸ ਆ ਜੇ ਜਾਂ ਭਾਜਪਾ ਆ ਜੇ, ਕਿਉਂਕਿ ਭਾਜਪਾ ਦਾ ਏਜੰਡਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਉਹਨਾਂ ਨੇ ਇਹ ਏਜੰਡਾ ਤਾਂ ਰੱਖਿਆ ਹੀ ਹੈ ਕਿ ਅਸੀਂ ਹਿੰਦੂ ਰਾਸ਼ਟਰ ਬਣਾਉਣਾ, ਤੇ ਦੂਜਾ ਏਜੰਡਾ ਉਹਨਾਂ ਨੇ ਵੀ ਸਾਰਾ ਕੁਛ ਹੀ ਕਾਰਪੋਰੇਟਾਂ ਨੂੰ ਫੜਾ ਦੇਣਾ ਤੇ ਪੰਜਾਬ ਦੀ ਜਵਾਨੀ ਵੀ ਤਬਾਹ ਕਰਨੀ ਤੇ ਕਿਸਾਨੀ ਵੀ ਤਬਾਹ ਕਰਨੀ ਹੈ। ਕਿਸਾਨੀ ਹੁਣ ਤੁਸੀਂ ਵੇਖੋ ਵੀ ਸਾਡੇ ਕਿਸਾਨ ਹਜੇ ਵੀ ਟਕਰਾਅ ਵਿੱਚ ਹੈ, ਹਜੇ ਵੀ ਉੱਥੇ ਬੈਠੇ ਆ। ਸੱਤ ਸੌ ਕਿਸਾਨ ਪਹਿਲਾਂ ਸ਼ਹੀਦ ਹੋ ਗਿਆ, ਵੀਹ, ਇੱਕੀ, ਬਾਈ ਹਜੇ ਵੀ ਲਾਸ਼ਾਂ ਤੁਰੀਆਂ ਆ ਰਹੀਆਂ ਕਿਸਾਨਾਂ ਦੀਆਂ। ਪਰ ਇਹ ਸਾਰਾ ਕੁਝ ਸਾਨੂੰ ਸਮਝਣਾ ਪਊਗਾ ਕਿ ਅਸੀਂ ਪੰਜਾਬ ਦੀ ਭਲੇ ਦੀ ਗੱਲ ਕਿੱਥੋਂ ਸ਼ੁਰੂ ਕਰਨੀ ਹੈ। ਮੈਨੂੰ ਲੱਗਦਾ ਹੈ ਕਿ ਸਾਨੂੰ ਬਾਹਲੀਆਂ ਵੱਡੀਆਂ ਗੱਲਾਂ ਸੋਚਣ ਦੀ ਬਜਾਏ ਇੱਕ ਤੇ ਸਿਧਾਂਤ ਤੇ ਰਹਿਣਾ ਚਾਹੀਦਾ ਜਿਹੜਾ ਸਾਡੇ ਗੁਰੂਆਂ ਨੇ ਸਰਬੱਤ ਦੇ ਭਲੇ ਦਾ ਸਿਧਾਂਤ ਦਿੱਤਾ, ਤੇ ਦੂਜਾ ਸਾਨੂੰ ਪ੍ਰਮੁੱਖਤਾ ਨਾਲ ਅੱਗੇ ਆਉਣਾ ਚਾਹੀਦਾ ਕਿ ਸਾਡਾ ਪੰਜਾਬ ਦੇ ਵਿੱਚ ਭਵਿੱਖ ਕੀ ਹੈ, ਸਾਡੇ ਬੱਚਿਆਂ ਦਾ ਭਵਿੱਖ ਕੀ ਹੈ। ਵੀ ਤੁਸੀਂ ਸਾਡੇ ਪੰਜਾਬ ਦੇ ਵਿੱਚ ਇੰਨੇ ਨਸ਼ੇ ਤੁਸੀਂ ਫੈਲਾਤੇ ਕਿ ਚੰਗੇ ਬੱਚੇ ਤੁਸੀਂ ਕਹਿੰਦੇ ਆ ਵੀ ਅਸੀਂ ਤੁਹਾਨੂੰ ਦਸ ਲੱਖ ਦਾ ਲੋਨ ਦਵਾ ਦਿੰਦੇ ਆ ਤੇ ਤੁਸੀਂ ਬੱਚਿਆਂ ਨੂੰ ਬਾਹਰ ਕੱਢ ਦਿਓ। ਇਹ ਤੇ ਕੋਈ ਪੰਜਾਬ ਦੇ ਭਲੇ ਦੀ ਗੱਲ ਨਾ ਨਾ ਹੋਈ ਵੀ ਅੱਧੇ ਬੱਚੇ ਤੁਸੀਂ ਨਸ਼ਿਆਂ ਤੇ ਲਾ ਦਿਓ ਤੇ ਪੰਜਾਬ ਨੂੰ ਤੁਸੀਂ ਪਿੰਡਾਂ ਨੂੰ ਇੱਕ ਦੂਜੇ ਦੇ ਖਿਲਾਫ ਲੜਾ ਕੇ ਕੋਈ ਅਕਾਲੀ ਬਣ ਜੇ, ਕੋਈ ਕਾਂਗਰਸੀ ਬਣ ਜੇ। ਤੇ ਨਹੀਂ, ਅਸੀਂ ਚਾਹੁੰਦੇ ਹਾਂ ਕਿ ਹੁਣ ਸਾਨੂੰ ਬਹੁਤ ਸੁਨਹਿਰੀ ਮੌਕਾ ਮਿਲਿਆ। ਅੰਮ੍ਰਿਤਪਾਲ ਦਾ ਦੁਬਈ ਤੋਂ ਆਉਣਾ, ਉਹਦਾ ਅੰਮ੍ਰਿਤ ਛਕਣਾ, ਖਾਲਸਾ ਵਹੀਰ ਕੱਢਣੀ, ਤੇ ਫਿਰ ਉਹਨੇ ਕੋਈ ਮੈਨੂੰ ਤਾਂ ਦਿਸਿਆ ਨਹੀਂ ਗਾ ਕਿ ਉਹਨੇ ਕੋਈ ਐਡਾ ਭਾਰੀ ਗੁਨਾਹ ਕਰਤਾ ਕਿ ਉਹ ਐਨ ਐਸ ਏ ਲੱਗੇ ਉਹਦੇ ਤੇ। ਜਿਹੜੇ ਇਹਨਾਂ ਦੇ ਐਡੇ ਐਡੇ ਗੁਨਾਹਗਾਰ ਬੰਦੇ, ਉਹਨਾਂ ਤੇ ਤਾਂ ਕਿਸੇ ਤੇ ਐਨ ਐਸ ਏ ਨਹੀਂ ਲੱਗਿਆ। ਸਾਡੇ ਕਿਸਾਨ ਸ਼ਹੀਦ ਹੋ ਗਏ, ਉਹ ਲਾਵਾ ਜਿਹੜੀ ਪੁਲਿਸ ਹੈ ਉਹ ਅਣਪਛਾਤੀ ਹੈ। ਤੇ ਜਿਹੜੇ ਸਾਡੇ ਬੱਚੇ ਆ, ਜਿਹੜੇ ਕੋਈ ਗੱਲ ਗਲਤ ਉਹਨਾਂ ਨੇ ਕੀਤੀ ਨਹੀਂ, ਇੱਕ ਸਿਧਾਂਤ ਦੀ ਗੱਲ ਕਰਦੇ ਆ ਜਾਂ ਗੁਰਬਾਣੀ ਦੇ ਅਨੁਸਾਰ ਗੱਲ ਕਰਦੇ, ਉਹਨਾਂ ਤੇ ਤੁਸੀਂ ਐਨ ਐਸ ਏ ਲਾਈ ਹੈ। ਮੇਰਾ ਇਸ ਮੁਹਿੰਮ ਦੇ ਵਿੱਚ ਆਉਣਾ ਸਭ ਤੋਂ ਵੱਡਾ ਕਾਰਨ ਇਹੀ ਹੈ ਕਿ ਸਾਡੇ ਬੱਚਿਆਂ ਨੂੰ ਹੁਣ ਫੇਰ ਗਲਤ ਤਰੀਕੇ ਨਾਲ ਗਲਤ ਪਾਸੇ ਨੂੰ ਮੋੜਿਆ ਜਾ ਰਿਹਾ। ਤੇ ਅੰਮ੍ਰਿਤਪਾਲ ਨੂੰ ਤੁਸੀਂ ਸਾਰਿਆਂ ਨੇ ਉਹਨਾਂ ਦੀਆਂ ਗੱਲਾਂ ਸੁਣੀਆਂ, ਮੈਨੂੰ ਲੱਗਦਾ ਹੈ ਕਿ ਉਹਦੇ ਵਿੱਚ ਪੋਟੈਂਸ਼ੀਅਲ ਹੈ, ਉਹਦੇ ਵਿੱਚ ਐਨਰਜੀ ਹੈ, ਉਹਦੇ ਵਿੱਚ ਹਕੂਮਤ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਨ ਦਾ ਜ਼ਰੀਆ ਵੀ ਹੈਗਾ ਉਹਦੇ ਵਿੱਚ। ਇਹ ਸਾਰੀਆਂ ਗੱਲਾਂ ਉਹਦੇ ਗੁਣ ਮੈਨੂੰ ਜਾਪਦੇ, ਹਰ ਬੰਦੇ ਵਿੱਚ ਇਹੋ ਜਿਹੇ ਗੁਣ ਨਹੀਂ ਹੁੰਦੇ। ਆਪਣੇ ਭਾਵੇਂ ਕਿਸੇ ਪਾਰਟੀ ਵੱਲੋਂ ਆਪਣੇ ਜਾਂਦੇ ਰਹੇ ਆ, ਉੱਥੇ ਸੰਸਦ ਦੇ ਵਿੱਚ ਮੈਂਬਰ ਚੁਣ ਕੇ ਜਾਂਦੇ ਰਹੇ ਆ, ਕੋਈ ਤਾਂ ਦੱਸੇ ਜਿਹਨੇ ਪੰਜਾਬ ਦੇ ਵਿੱਚ ਦੇ ਭਲੇ ਦੀ ਲਈ ਗੱਲ ਕੀਤੀ ਹੋਵੇ। ਕੋਈ ਤਾਂ ਸਾਨੂੰ ਆ ਕੇ ਇਹ ਸਪਸ਼ਟ ਕਰੇ, ਆਪਦੀਆਂ ਪੈਨਸ਼ਨਾਂ ਤੇ ਆਪਦੀਆਂ ਤਨਖਾਹਾਂ ਲੈ ਕੇ ਉੱਥੇ ਪਾਰਲੀਮੈਂਟ ਦੇ ਵਿੱਚ ਸੌਂ ਕੇ ਆ ਜਾਂਦੇ ਆ, ਤੇ ਉਹਨਾਂ ਨੂੰ ਉਹੋ ਜਿਹੇ ਬੰਦੇ ਹੁਣ ਸਾਨੂੰ ਨਹੀਂ ਚਾਹੀਦੇ। ਹੁਣ ਦੁਨੀਆ ਬੜੀ ਅੱਗੇ ਵਧ ਰਹੀ ਹੈ ਤੇ ਆਪਾਂ ਵੀ ਪੰਜਾਬ ਨੇ ਆਪਣਾ ਪੱਖ ਸਿਧਾਂਤ ਤੇ ਖੜ ਕੇ ਰੱਖਣਾ। ਮੇਰੀ ਬੇਨਤੀ ਇਹੋ ਹੀ ਹੈ ਕਿ ਤੁਸੀਂ ਮੇਰੇ ਰਾਹੀਂ ਇਹ ਗੱਲ ਸਮਝੋ ਕਿ ਮੈਂ ਅੰਮ੍ਰਿਤਪਾਲ ਨੂੰ ਸਮਝਦੀ ਹਾਂ ਕਿ ਜਿਹੜਾ ਖਲਾਅ ਪੂਰਾ ਕਰੂਗਾ, ਜਿਹੜੀ ਸਿੱਖ ਸਿਆਸਤ ਦੇ ਵਿੱਚ ਲੀਡਰਸ਼ਿਪ ਦੀ ਘਾਟ ਆਈ ਹੈ ਨਾ, ਉਹ ਪੂਰੀ ਹੋਣ ਜਾ ਰਹੀ ਹੈ। ਤੇ ਪੱਤਰਕਾਰ ਸਵਾਲ ਤੇ ਜੇ ਅੰਮ੍ਰਿਤਪਾਲ ਨੇ ਆਹ ਨਾ ਕੀਤਾ, ਚੁਣ ਕੇ ਆਹ ਨਾ ਕੀਤਾ, ਪਰ ਮੈਂ ਉਹਨਾਂ ਪੱਤਰਕਾਰਾਂ ਦੇ ਸਾਹਮਣੇ ਇਹ ਕਹਿ ਕੇ ਆਈ ਹਾਂ ਕਿ ਅੰਮ੍ਰਿਤਪਾਲ ਨੇ ਗੁਰੂ ਦਾ ਬਾਣਾ ਪਾਇਆ ਹੈ, ਗੁਰੂ ਦੇ ਉਹਨੇ ਗੁਰਬਾਣੀ ਨੂੰ ਚੁਣਿਆ, ਉਹਨੇ ਸਰਬੱਤ ਦੇ ਭਲੇ ਨੂੰ ਚੁਣਿਆ। ਅੰਮ੍ਰਿਤਪਾਲ ਕਿਤੇ ਨਹੀਂ ਜਾਂਦਾ। ਅਸੀਂ ਜਿਹੜੇ ਸੰਘਰਸ਼ ਨਾਲ ਜੁੜੇ ਲੋਕ ਜਾਂ ਜਿਹੜੇ ਆਮ ਕਿਰਤੇ ਵਾਲੇ ਲੋਕ ਜਿਹੜੇ ਕਿਰਤ ਕਮਾਈ ਕਰਦੇ, ਜਿਨ੍ਹਾਂ ਦਾ ਪੋਲਿਟਿਕਸ ਨਾਲ ਵੀ ਵਾਸਤਾ ਨਹੀਂ, ਮੈਨੂੰ ਲੱਗਦਾ ਉਹਨਾਂ ਦੇ ਲਈ ਵੀ ਸਭ ਤੋਂ ਵੱਧ ਫਾਇਦੇਮੰਦ ਹੈ ਇਸ ਵੇਲੇ ਅੰਮ੍ਰਿਤਪਾਲ। ਤੇ ਆਪਾਂ ਅੰਮ੍ਰਿਤਪਾਲ ਤੋਂ ਸ਼ੁਰੂ ਕਰੀਏ, ਆਪਾਂ ਨੂੰ ਹੋਰ ਵੀ ਲੀਡਰਸ਼ਿਪ ਮਿਲਣੀ ਆ, ਆਪਾਂ ਅਗਲੀਆਂ ਵਿਉਂਤਬੰਦੀਆਂ ਵੀ ਪੰਜਾਬ ਲਈ ਕਰਨੀਆਂ। ਤੇ ਸਭ ਤੋਂ ਜਿਹੜੀ ਚੰਗੀ ਗੱਲ ਮੈਂ ਅੱਜ ਹਰ ਮੀਟਿੰਗ ਦੇ ਵਿੱਚ ਵੇਖਦੀ ਹਾਂ, ਉਹ ਹੈ ਬੀਬੀਆਂ ਦੀ ਭਾਰੀ ਗਿਣਤੀ ਦੇ ਵਿੱਚ ਸ਼ਮੂਲੀਅਤ। ਇਹਦੇ ਦੋ ਕਾਰਨ ਹੈ। ਇੱਕ ਤਾਂ ਅਸੀਂ ਸਿੱਖ ਸੰਘਰਸ਼ ਲੜਿਆ ਤੇ ਬੀਬੀਆਂ ਉੱਥੇ ਸੰਘਰਸ਼ 'ਚ ਗਈਆਂ ਔਰ ਉਹਨਾਂ ਨੇ ਉੱਥੋਂ ਬੋਲਣਾ ਵੀ ਸਿੱਖਿਆ, ਆਪਣੇ ਹੱਕਾਂ ਪ੍ਰਤੀ ਸੁਚੇਤ ਵੀ ਹੋਈਆਂ ਕਿ ਸਾਡੇ ਨਾਲ ਇਹ ਕੀ ਵਾਪਰ ਰਿਹਾ ਤੇ ਕੀ ਅਸੀਂ ਇਹਨਾਂ ਨੂੰ ਰੋਕ ਸਕਦੇ ਹਾਂ। ਦੂਜਾ ਹੈ, ਸਭ ਤੋਂ ਵੱਡੀ ਜਿਹੜੀ ਗੱਲ ਹੈ ਕਿ ਹਰ ਬੀਬੀ, ਹਰ ਭੈਣ, ਹਰ ਮਾਂ ਡਰ ਰਹੀ ਹੈ ਕਿ ਮੇਰਾ ਬੱਚਾ ਕਿਤੇ ਨਸ਼ੇ 'ਚ ਹੀ ਨਾ ਚਲੇ ਜਾਵੇ। ਉਹ ਚਾਹੁੰਦੀ ਹੈ ਕਿ ਅੰਮ੍ਰਿਤਪਾਲ ਵਰਗਾ ਜਿਹੜਾ ਜਹੀਰ ਕੱਢੇ ਤੇ ਬੱਚਿਆਂ ਨੂੰ ਆਪਣੇ ਗਲ ਨਾਲ ਲਾਵੇ, ਨਸ਼ਿਆਂ ਤੋਂ ਦੂਰ ਕਰੇ। ਇਹ ਸਾਰਾ ਕੁਝ ਸਾਡੀਆਂ ਚਿੰਤਾਵਾਂ ਹੈ ਇਸ ਵੇਲੇ, ਤੇ ਚਿੰਤਾ ਨੂੰ ਦੂਰ ਕਰਨ ਦੇ ਲਈ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਅਸੀਂ ਚੰਗੀ ਲੀਡਰਸ਼ਿਪ ਦੀ ਭਾਲ 'ਚ ਹਾਂ ਤੇ ਪਹਿਲਾ ਬੰਦਾ ਸਾਨੂੰ ਮਿਲ ਗਿਆ ਅੰਮ੍ਰਿਤਪਾਲ, ਜਿਹੜਾ ਸੰਸਦ ਵਿੱਚ ਜਾਊਗਾ ਤੇ ਉਸ ਨਾਲ ਗੱਲ ਕਰੂਗਾ, ਉਸ ਸਿਆਸਤ ਨਾਲ ਜਿਹੜੇ ਸਾਨੂੰ ਹਮੇਸ਼ਾ ਜਿਹੜੇ ਸਾਡੇ ਮੈਂਬਰ ਜਾਂਦੇ ਆ ਉਹਨਾਂ ਨੂੰ ਉਹ ਆਪਣੇ ਵਿੱਚ ਹੀ ਉਲਝਾ ਕੇ ਰੱਖਦੇ ਆ। ਮੈਨੂੰ ਲੱਗਦਾ ਪੰਜਾਬ ਦੇ ਭਲੇ ਦੀ ਜੇ ਗੱਲ ਹੋਊਗੀ ਤਾਂ ਸੰਸਦ ਵਿੱਚ ਅੰਮ੍ਰਿਤਪਾਲ ਦੇ ਰਾਹੀਂ ਹੋਊਗੀ। ਅੱਜ ਸਾਡੀਆਂ ਬਹੁਤ ਜ਼ਿਆਦਾ ਮੀਟਿੰਗਾਂ ਹੈ ਤੇ ਬੇਨਤੀ ਇਹ ਹੈ ਵੀ ਬੁਲਾਰੇ ਵੀ ਐਤਕੀ ਬਹੁਤ ਸਾਰੀਆਂ ਟੀਮਾਂ ਅੱਡੋ ਅੱਡ ਹੋ ਗਈਆਂ ਤੇ ਮੇਰੀ ਡਿਊਟੀ ਅੱਜ ਇਸ ਇਲਾਕੇ 'ਚ ਲੱਗੀ ਹੈ। ਤੁਸੀਂ ਸਮਝੋ ਵੀ ਅੰਮ੍ਰਿਤਪਾਲ ਦੇ ਮਾਤਾ ਪਿਤਾ ਵੀ ਨਾਲ ਹੀ ਹੈ ਸਾਡੇ, ਤੇ ਮੈਂ ਵੀ ਮੈਂ ਤੇ ਸੱਚ ਤੇ ਖੜਨ ਵਾਲਿਆਂ ਦੀ ਹਮਾਇਤ ਕਰਨੀ ਕਰਨੀ ਹੈ, ਤੇ ਇਸ ਕਰਕੇ ਮੇਰੀ ਬੇਨਤੀ ਪ੍ਰਵਾਨ ਕਰਿਓ। ਪਹਿਲੀ ਤਰੀਕ ਨੂੰ ਤੁਸੀਂ ਬਟਨ ਦੱਬਣਾ ਹੈ, ਮਾਈਕ ਦਾ ਨਿਸ਼ਾਨ ਸਾਨੂੰ ਮਿਲਿਆ। ਮੇਰਾ ਖਿਆਲ ਹੈ ਵੀ ਸਾਰਿਆਂ ਨੂੰ ਜਿਨ੍ਹਾਂ ਕੋਲੇ ਫੋਨ ਹੈ ਉਹਦੇ ਉੱਤੇ ਆਪਣੀ ਡੀ ਪੀ ਲਾ ਲੈਣੀ ਚਾਹੀਦੀ ਹੈ ਉਸ ਚੋਣ ਨਿਸ਼ਾਨ ਦੀ, ਤਾਂ ਕਿ ਸਾਨੂੰ ਯਾਦ ਰਹੇ ਤੇ ਜਾਂ ਕਿਸੇ ਨੂੰ ਅਸੀਂ ਅਣਜਾਣ ਬੰਦੇ ਨੂੰ ਜਿਹਨੂੰ ਪਤਾ ਨਹੀਂ ਚੋਣ ਨਿਸ਼ਾਨ ਉਹਨੂੰ ਵਿਖਾਉਣਾ ਹੋਵੇ ਤੇ ਅਸੀਂ ਇਹ ਉੱਦਮ ਕਰ ਸਕੀਏ। ਚਾਰ ਤਰੀਕ ਨੂੰ ਆਪਣੇ ਰਿਜ਼ਲਟ ਹੈ, ਛੇ ਤਰੀਕ ਨੂੰ ਆਪਣੀ ਘੱਲੂਘਾਰੇ ਦੀ ਅਰਦਾਸ ਹੈ। ਚਾਰ ਤਰੀਕ ਨੂੰ ਆਪਣਾ ਜਦੋਂ ਰਿਜ਼ਲਟ ਆਉਣਾ, ਆਪਾਂ ਠੰਡੀਆਂ ਮਿੱਠੀਆਂ ਛਬੀਲਾਂ ਲਾਉਣੀਆਂ ਤੇ ਆਪਾਂ ਜਿਹੜਾ ਵੀ ਰਿਜ਼ਲਟ ਆਉਣਾ ਉਹ ਬਹੁਤ ਵਧੀਆ ਆਉਣਾ। ਆਪਾਂ ਉਹਨੂੰ ਉਹਦੀਆਂ ਖੁਸ਼ੀਆਂ ਜਿਹੜੀਆਂ ਉਸ ਤਰੀਕੇ ਨਾਲ ਨਹੀਂ ਮਨਾਵਾਂਗੇ, ਆਪਾਂ ਠੰਡੀਆਂ ਮਿੱਠੀਆਂ ਛਬੀਲਾਂ ਲਾਵਾਂਗੇ, ਗੁਰੂ ਅਰਜਨ ਪਾਤਸ਼ਾਹ ਦੀ ਕੁਰਬਾਨੀ ਨੂੰ ਯਾਦ ਕਰਾਂਗੇ ਉਹਨਾਂ ਦਿਨਾਂ ਦੇ ਵਿੱਚ। ਤੇ ਛੇ ਤਰੀਕ ਨੂੰ ਅਰਦਾਸ ਤੋਂ ਬਾਅਦ ਅਸੀਂ ਸੰਭਾਵਨਾਵਾਂ ਜਿਹੜੀਆਂ ਸਾਨੂੰ ਲੱਗਦੀਆਂ ਹੈ ਕਿ ਸਾਡੀ ਜਿੱਤ ਪੱਕੀ ਹੈ, ਅਸੀਂ ਆ ਕੇ ਫੇਰ ਤੁਹਾਡੇ ਵਿੱਚ ਖੁਸ਼ੀਆਂ ਦਾ ਆਦਾਨ ਪ੍ਰਦਾਨ ਕਰਾਂਗੇ, ਤੁਹਾਨੂੰ ਮੁਬਾਰਕਾਂ ਦੇਵਾਂਗੇ ਤੇ ਆਪ ਮੁਬਾਰਕਾਂ ਲਵਾਂਗੇ। ਇਹੋ ਹੀ ਮੇਰੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਆ ਸਾਡਾ ਭੈਣ ਜੀ ਹੋਣਾ ਦਾ ਹੁਣ ਸਾਡੇ ਚੇਅਰਮੈਨ ਸਾਹਿਬ ਸਰ ਖੁਦ ਚੇਅਰਮੈਨ ਸਾਹਿਬ ਹੋਰ ਕੋਈ ਸਰਪੰਚ ਦੇ ਨਾਲ ਸਾਰਿਆਂ ਦਾ ਧੰਨਵਾਦ ਕਰ ਰਹੇ ਆ। ਬਹੁਤ ਹੀ ਬਹੁਤ ਧੰਨਵਾਦ, ਜੀ ਆਇਆਂ ਨੂੰ, ਜੀ ਆਇਆਂ ਨੂੰ। ਹੁਣ ਸਾਰਿਆਂ ਗਾੜੀ ਬੇਨਤੀ ਕਰਦੇ ਆ, ਪਹਿਲੀ ਤਰੀਕ ਨੂੰ ਹੁਣ ਤਗੜੇ ਹੋ ਗਏ ਆਪਾਂ ਵੋਟਾਂ ਦਬਾ ਕੇ ਆਪਾਂ ਸਾਰਿਆਂ ਕਰਾ ਧੰਨ ਧੰਨ ਕਰਾ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ੀਆਂ ਦੇ ਜਗਾਰੇ ਜਾਵੇ, ਨਿਹਾਲ ਹੋ ਜਾਵੇ।
ਬਹੁਤ ਸ੍ਰੀ
ਕਾਲ ਗੁਰਦੁਆਰਾ ਕਾਲ ਚਿੱਟੀਆਂ ਬਾਜਾਂ ਵਾਲੇ ਸਤਿਗੁਰੂ ਰੱਖ ਲੋ ਬਿਰਦ ਬਾਵੇ ਦੀ ਲਾਜ। ਚਿੱਟੋ ਦੂਤੋ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਦੇਖ ਫਤਿਹ ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਵੀ ਆਪਣਾ ਜਲ ਪਾਣੀ ਥੋੜਾ ਭੈਣ ਜੀ ਹੁਣ ਛਕਾਈਓ ਛਕਾਈ ਕਰੋ।
ਵੀਡੀਓ ਆ ਵੀਡੀਓ ਵੀਡੀਓ ਬਣਾਈ ਮਾੜੀ, ਮੈਂ ਸਿਰਫ ਪਾਉਣਾ ਵੀਡੀਓ ਬਣਾ ਦਾਂਗੇ ਮਾੜੀ ਜੀ।
ਹੈਂ, ਗੁਰਦੀਪ ਬਣਾ ਦੀ ਮਾੜੀ ਜੀ। ਮੈਂ
ਗਿਣਤੀ ਅੱਗੇ ਕਦੋਂ ਹੁੰਦੀ ਸੀ ਬੀਬੀਆਂ ਦੀ, ਹਨਾ? ਹੁਣ ਇਹ ਸਿਰਫ ਨਸ਼ਿਆਂ ਕਰਕੇ ਆ।
ਹਾਂਜੀ ਹਾਂਜੀ, ਨਸ਼ਿਆਂ ਕਰਕੇ।
ਤੇ ਇਹ ਕੋਈ ਦਾਅਵਾ ਤਾਂ ਕਰਨ ਆ ਕੇ ਵੀ ਅਸੀਂ ਨਸ਼ੇ ਛਡਾਵਾਂਗੇ, ਕੋਈ ਕਹਿਣ ਕੋਈ ਅਕਾਲੀ, ਕਾਂਗਰਸੀ, ਭਾਜਪਾ।
ਨਹੀਂ ਜੀ, ਕੋਈ ਦਾਅਵਾ ਨਹੀਂ।
ਨਹੀਂ ਨਹੀਂ, ਅੱਗੇ ਵੀ ਤੁਸੀਂ ਕਰ ਹੀ
ਬਸ ਕਈ ਸਾਲਾਂ ਤੋਂ ਕਹਿੰਦੇ ਆ ਜੀ, ਕੈਪਟਨ ਵੇਲੇ ਵੀ ਆਂਦੇ ਸੀ ਉਹ ਹੋਈ।
ਨਹੀਂ, ਕੈਪਟਨ ਵੀ ਆਂਦਾ ਸੀਗਾ।
ਲਿਆ ਗਲਾਸ, ਗਲਾਸ ਲਿਆ, ਗਲਾਸ। ਮਾਰ ਮਾਰ ਪਲਟੀ ਮਾਰ ਮਾਰ। ਕੁਛ ਨਹੀਂ ਹੋਇਆ, ਆਪਾਂ ਨੂੰ ਪਤਾ ਹੀ ਆ।
ਨਹੀਂ ਨਹੀਂ, ਇਹ ਘਰਾਣੇ ਵਾਲੇ ਲੋਕ, ਇਹ ਆਮ ਲੋਕ ਹੀ ਕਰਨ।
ਬਾਕੀ ਜਿਹੜੇ ਦੀਪ ਸਿੱਧੂ ਦੀਆਂ ਗੱਲਾਂ ਸੱਚੀਆਂ ਹੋਣੀਆਂ, ਉਹਨੇ ਵੀ ਹਵਾ ਹੀ ਬਦਲੀ ਆ।
ਫੜਾਈ ਉਹਦੇ ਮਗਰ ਪਾਈ ਜਾਓ ਆ ਗਲਾਸ ਕੱਢ ਕੱਢ ਫੜਾਈ ਜਾਣਾ। ਗਲਾਸ ਲਿਆ ਹੋਰ। ਆਹ ਗਲਾਸ ਇਹਨਾਂ ਪਾਉਂਦੇ ਪਈ ਨਾ, ਗਲਾਸਾਂ ਹੀ ਪਾ ਦੇ। ਫੜ ਗਲਾਸ ਦੋ ਮਿੰਟ ਕੱਢ।
ਉਹ ਆਪਣੇ ਸਿੰਘ ਦਾ ਨਾਂ ਹੈ ਸ਼ਰਦਾਈਆਂ ਚੱਲਣਗੀਆਂ ਹਨਾ। ਮੈਨੂੰ ਤੇ ਹੁਣ ਆਪਣੇ ਬੱਚੇ ਕਹਿੰਦੇ ਆ ਉਹ ਹੋਟਲਾਂ ਖਾਓ, ਕੋਈ ਪੀਜ਼ੇ ਬਰਗਰਾਂ ਤੇ ਆ ਗਏ। ਉਹ ਜਥੇਦਾਰ ਨੂੰ ਫੜਾਓ। ਇਹ ਸਾਰਾ ਕੁਝ ਅਸੀਂ ਖਤਮ ਕਰ ਦਿੱਤਾ।
ਕੋਟ ਬੁੱਢੇ ਵਿੱਚ ਬੀਬੀ ਖਾਲੜਾ ਜੀ।
ਇਹਨਾਂ ਨੂੰ ਸਾਰਾ ਪਤਾ ਵਾ ਤੇ ਪਤਾ ਰੋਡਾਂ ਦੇ ਉੱਤੇ ਵਿਕਣ ਡਈ, ਪਤਾ ਨਹੀਂ ਕਿਹੜੀ ਗੱਲ ਇਹ ਨਹੀਂ ਕਰ ਸਕਦੇ। ਰਹੋ ਸਾਰੀ ਜਿੰਨੀ ਫੌਜ ਨਾਲ ਹੀ ਰਹੋ। ਯਾਰ ਸਰਦਾਈ ਆਖਿਆ ਸੀ ਕੀ ਯਾਰ ਲਿਆਉਣ ਦੇ ਘੰਟਾ ਗਿਆ ਹੱਥ ਹੋ ਗਈ ਯਾਰ। ਹਾਂ, ਮੈਂ ਨਾ ਬਣਾ ਕੇ ਘੰਟਾ ਗਿਆ ਰਗੜ ਕੇ ਰੱਖੀ ਆ।
ਲਓ ਵੀ ਮਿੱਤਰੋ, ਕੋਟ ਬੁੱਢੇ ਵਾਲੇ ਮੁੰਡੇ ਸੇਵਾ ਕਰ ਰਹੇ ਆ ਹੁਮ ਆ ਗਏ। ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ ਪਿਤਾ ਨੇ ਆਉਣਾ। ਕਿਉਂ ਮਿੱਤਰੋ, ਖਿੱਚ ਕੇ ਰੱਖੋ ਕੰਮ ਨੂੰ। ਆਹ ਜਿਹੜੇ ਇਸ ਤਰ੍ਹਾਂ ਖਲੋਤੇ ਨੇ, ਇਹਨਾਂ ਨੂੰ ਬੇਨਤੀ ਆ ਵੀਰ ਮੇਰੇ, ਪੰਡਾਲ ਚੱਲ ਜਾਣ ਪੰਡਾਲ 'ਚ। ਹਾਂਜੀ, ਕਿਹਨੂੰ ਪਾਓਗੇ ਵੋਟਾਂ?
ਭਾਈ ਅੰਮ੍ਰਿਤਪਾਲ ਸਿੰਘ ਜੀ।
ਹਾਂਜੀ ਵੀਰ ਜੀ, ਅੰਮ੍ਰਿਤਪਾਲ ਨੂੰ। ਕਿਹਨੂੰ ਪਾਓਗੇ ਵੋਟਾਂ ਵੀਰ ਜੀ?
ਅੰਮ੍ਰਿਤਪਾਲ।
ਅੱਛਾ, ਕਿਹਨੂੰ ਜੀ?
ਅੰਮ੍ਰਿਤਪਾਲ ਨੂੰ।
ਅੰਮ੍ਰਿਤਪਾਲ ਨੂੰ। ਹਾਂਜੀ, ਅੰਮ੍ਰਿਤਪਾਲ ਨੂੰ। ਠੀਕ ਆ ਜੀ। ਕਿਹਨੂੰ ਪਾਓਗੇ ਵੋਟਾਂ ਵੀਰ ਜੀ?
ਹੈ ਅੰਮ੍ਰਿਤਪਾਲ ਨੂੰ।
ਵੋਟਾਂ ਕਿਹਨੂੰ
ਅੰਮ੍ਰਿਤਪਾਲ ਨੂੰ। ਭਾਈ ਅੰਮ੍ਰਿਤਪਾਲ ਸਿੰਘ ਨੂੰ।
ਇਹ ਤੇ ਸਾਰੇ ਹੀ ਅੰਮ੍ਰਿਤਪਾਲ ਵਾਲੇ, ਕੋਈ ਦਿੰਦਾ ਨਹੀਂ ਦੂਜਾ। ਕਿਹਨੂੰ ਪਾਓਗੇ ਵੋਟਾਂ ਵੀਰ ਜੀ? ਕਿਹਨੂੰ ਵੋਟਾਂ ਪਾਓਗੇ?
ਅੰਮ੍ਰਿਤਪਾਲ ਨੂੰ ਪਾ ਦਾਂਗੇ।
ਹਾਂਜੀ।
ਜਿਹਨੂੰ ਆਖੇਗਾ।
ਇਹਨੂੰ- ਮੈਂ ਤਾਂ ਕਿਸੇ ਨੂੰ ਨਹੀਂ ਆਉਂਦਾ। ਮੈਂ ਤਾਂ ਤੁਸੀਂ ਆਪਣੀ ਮਰਜ਼ੀ ਆ। ਇਹ ਤੂੰ ਸੋਚੀ ਬੈਠਾ ਜੇ? ਅਰੇ ਸੋਚੀ ਬੈਠਾ ਵਾ। ਤੇਰੀ ਬਣੀ ਵੋਟ? ਹੈ, ਪਹਿਲੀ ਵਾਰ ਬਣੀ ਆ? ਕਿੰਨੇ ਪਾਉਣੀ ਆ?
ਅੰਮ੍ਰਿਤਪਾਲ।
ਅੱਛਾ, ਕਿੰਨੇ ਵੋਟ ਪਾਓਗੇ ਜੀ?
ਅਸੀਂ ਵੋਟਾਂ ਪਾਉਣੀਆਂ ਆ ਗਏ।
ਕਿੰਨੇ ਪਾਉਣੀ ਆ?
ਪਾਵਾਂਗੇ ਤੇ।
ਕਿੰਨੇ ਬਣਨਾ ਵੀ ਲਾਉਦਾ
ਹੈ ਅੰਮ੍ਰਿਤਪਾਲ ਦਾ। ਠੀਕ ਹੈ ਜੀ, ਅੰਮ੍ਰਿਤਪਾਲ।
ਲੈ, ਨਾਂ ਦਾ ਨਹੀਂ ਪਤਾ ਤੇ ਕੀ ਬਣੂਗਾ, ਨਾਂ ਦਾ ਨਹੀਂ ਪਤਾ ਵੋਟ ਕੀ ਪੈਣੀ ਆ। ਹਾਂਜੀ, ਕਿੰਨੇ ਪਾਓਗੇ ਜੀ?
ਜਿਹਦਾ ਕਰਕੇ ਲੱਗੇ ਆ।
ਨਹੀਂ ਦੱਸ।
ਅੰਮ੍ਰਿਤਪਾਲ।
ਨਾ ਹੀ ਲੱਗ ਰਹਾ। ਹਾਂਜੀ, ਸੇਵਾ ਕਰ ਰਹੇ ਮੁੰਡੇ, ਕਿੰਨੇ ਪਾਓਗੇ? ਅੰਮ੍ਰਿਤਪਾਲ ਨੂੰ। ਭਾਂਡਿਆਂ ਸੇਵਾ ਕਰਨੇ ਮੁੰਡੇ। ਹਾਂ, ਬਣੀ ਤੇਰੀ ਵੋਟ? ਬਣ ਗਈ ਆ? ਅੱਛਾ, ਮਹਾ ਦਾੜੀ ਦੂੜੀ ਨਹੀਂ ਆਈ ਲੱਗਦਾ, ਸ਼ਾਇਦ ਬਣੀ ਨਾ ਹੋਵੇ ਜੇ। ਹਾਂਜੀ, ਕਿਹਨੂੰ ਪਾਓਗੇ ਵੋਟ? ਕਿਹਨੂੰ ਪਾਓਗੇ ਵੋਟ ਜੀ?
ਜਿੱਧਰ ਸੇਵਾ ਲੱਗੇ ਆ।
ਨਹੀਂ ਨਹੀਂ, ਸੇਵਾ ਤਾਂ ਕਰਨੀ ਕਰਨੀ ਆ। ਹਾਂਜੀ ਵੀਰ ਜੀ, ਕਿਹਨੂੰ ਪਾਓਗੇ ਵੋਟ?
ਹਾਂਜੀ, ਅਸੀਂ ਅੰਮ੍ਰਿਤਪਾਲ ਸਾਹਿਬ ਨੂੰ ਪਾਉਣੀ ਵੋਟ।
ਕਿਹਨੂੰ ਪਾਓਗੇ ਵੋਟ? ਹਾਂਜੀ, ਕਿਹਨੂੰ ਪਾਓਗੇ?
ਜੀ ਵੋਟ ਅੰਮ੍ਰਿਤਪਾਲ ਨੂੰ ਹੀ।
ਕਿਹਨੂੰ ਪਾਵਾਂਗੇ ਵੋਟ? ਤੇਰੀ ਬਣੀ ਨਹੀਂ ਅਜੇ। ਸਮਰਥਕ ਕਿਹਦਾ ਵਾ?
ਬਣੀ ਵੋਟ? ਨਹੀਂ ਬਣੀ ਹੈ, ਇਹਨਾਂ ਦੇ ਵੀ ਨਹੀਂ ਬਣੀ। ਬਾਬਾ ਬਣੀ ਵੋਟ? ਵੋਟ ਬਣੀ?
ਨਹੀਂ।
ਲਓ ਜੀ ਮਿੱਤਰੋ, ਕਿੰਨੇ ਪਾਓਗੇ ਵੋਟ ਜੀ?
ਆਦਮੀ ਨੂੰ।
ਲੈ ਓਏ ਕਾਂ ਵਾਲਾ ਨਿਕਲ ਆਇਓ।
ਮੈਂ ਭਰਾ ਮੇਰਾ ਵੋਟ।
ਮੇਰਾ ਸਗਾ ਭਰਾ ਆਮ ਚਾਵੇ ਹੈ।
ਤੇਰਾ ਕੀ ਤਾਂ ਗੇਰ ਪਾਉਣੀ ਤੂੰ?
ਲੈ ਮੈਂ ਤੇ ਇੱਧਰ ਹੀ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿਹਨੂੰ ਵੋਟ ਪਾਓਗੇ ਜੀ?
ਅੰਮ੍ਰਿਤਪਾਲ।
ਹਾਂਜੀ, ਕਿਹਨੂੰ ਪਾਓਗੇ ਜੀ?
ਅੰਮ੍ਰਿਤਪਾਲ।
ਹਾਂਜੀ, ਕਿਹਨੂੰ ਪਾਓਗੇ ਜੀ?
ਅੰਮ੍ਰਿਤਪਾਲ।
ਅੰਮ੍ਰਿਤਪਾਲ ਨੂੰ। ਹਾਂਜੀ, ਕਿਹਨੂੰ ਵੋਟ ਪਾਓਗੇ ਜੀ?
ਅੰਮ੍ਰਿਤਪਾਲ।
ਹਾਂਜੀ, ਠੀਕ ਆ, ਠੀਕ ਆ ਜੀ, ਬਹੁਤ ਵਧੀਆ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕਿਹਨੂੰ ਵੋਟ ਪਾਓਗੇ ਜੀ?
ਵੋਟ ਤੁਹਾਨੂੰ ਪਾਵਾਂਗੇ ਜੀ।
ਸਾਨੂੰ ਕਿੱਧਰ ਪਾਉਣੀ ਸਾਡੀ ਵੋਟ, ਸਾਡੇ ਕੋਈ ਅਸੀਂ ਯਾਦ ਖਲੋਤੇ ਨਹੀਂ ਤੇ। ਠੀਕ ਹੈ ਜੀ, ਕਿਹਨੂੰ ਪਾਓਗੇ ਵੋਟ?
ਹਾਂਜੀ, ਅੰਮ੍ਰਿਤਪਾਲ ਨੂੰ ਪੈਣੀ ਆ ਜੀ।
ਖਿੱਚ ਕੇ
ਅੰਮ੍ਰਿਤਪਾਲ ਨੂੰ ਜੀ।
ਹਾਂਜੀ।
ਤਗੜੇ ਹੋ ਕੇ ਪਾਓ।
ਠੀਕ ਹੈ ਜੀ। ਹਾਂਜੀ, ਕਿਹਨੂੰ ਪਾਓਗੇ ਵੋਟ? ਹਾਂਜੀ, ਕਿਹਨੂੰ ਪਾਓਗੇ ਵੋਟ ਵੀ ਜੀ?
ਅੰਮ੍ਰਿਤਪਾਲ ਸਿੰਘ ਨੂੰ।
ਭਾਈ ਅੰਮ੍ਰਿਤਪਾਲ ਕਿਆ ਕਰੋ। ਹਾਂਜੀ, ਕਿਹਨੂੰ ਜੀ?
ਅੰਮ੍ਰਿਤਪਾਲ ਸਿੰਘ।
ਠੀਕ ਹੈ ਜੀ। ਹਾਂਜੀ ਬਾਬਾ ਜੀ,
ਸ਼ਾਹ ਬੜਾ ਪਊ ਲੋਕਾਂ।
ਕਿਹਨੂੰ ਵੋਟ ਪਾਓਗੇ ਜੀ?
ਅੰਮ੍ਰਿਤਪਾਲ।
ਵੈਰੀ ਗੁੱਡ, ਬਹੁਤ ਵਧੀਆ। ਹਾਂਜੀ ਹਾਂਜੀ ਬਾਬਾ ਜੀ, ਖਾਲਸਾ ਜੀ।
ਵੈਸੇ ਖਾਲਸਾ ਜੀ ਫਤਿਹ ਜੀ।
ਕਿੱਦਾਂ ਮਾਹੌਲ ਹੈ ਜੀ ਅੰਮ੍ਰਿਤਪਾਲ ਦਾ?
ਮਾਹੌਲ ਜੀ ਬੜੀ ਬਾਬੇ ਦੀ ਕਿਰਪਾ ਵਾ।
ਹਾਂਜੀ।
ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜੋ ਅਠਾੜ ਏਰੀਆ ਸਾਡਾ, ਕੋਈ ਵੀਹ ਇੱਕੀ ਪਿੰਡ ਪੈਂਦੇ ਆ, ਉਹਨਾਂ ਨੇ ਇਹ ਏਕਾ ਕਰ ਲਿਆ ਕਿ ਅਸੀਂ ਅੰਮ੍ਰਿਤਪਾਲ ਦੇ ਨਾਲ ਖਲੋਣਾ ਡਟ ਕੇ।
ਹਾਂਜੀ, ਹਾਂਜੀ, ਠੀਕ ਹੈ ਜੀ।
ਤੇ ਇਸ ਗੱਲ ਦੀ ਸਾਨੂੰ ਨੌਜਵਾਨਾਂ ਨੂੰ ਵੀ ਖੁਸ਼ੀ ਹੁੰਦੀ ਆ, ਨਹੀਂ ਤੇ ਅੱਗੇ ਸਾਨੂੰ ਆਖ ਦਿੰਦੇ ਹੁੰਦੇ ਐਵੇਂ ਮੰਡੀਰ ਤੁਰੀ ਫਿਰਦੀ ਆ।
ਠੀਕ ਹੈ ਜੀ।
ਹੁਣ ਬਾਬੇ ਦੀ ਕਿਰਪਾ ਨਾਲ ਬੜਾ ਐਰਕੀ ਜਿੱਤਣਾ ਅੰਮ੍ਰਿਤਪਾਲ ਸੌ ਪਰਸੈਂਟ ਜਿੱਤੂਗਾ ਜੀ।
ਵੈਰੀ ਗੁੱਡ, ਬਹੁਤ ਵਧੀਆ, ਬਹੁਤ ਵਧੀਆ।
ਬਾਕੀ ਤਕੜੇ ਹੋ ਕੇ ਰਹੋ।
ਖਾਲਸੇ ਜਿੱਤ ਹੋਣੀ ਹੈਗੀ।
ਖਾਲਸੇ ਦੀ ਖਾਲਸੇ ਦੀ ਕਰਨੀ ਆ ਤੇ।
ਹਾਂਜੀ ਹਾਂਜੀ, ਠੀਕ ਹੈ ਜੀ।
ਬੋਲੋ।
ਅਸੀਂ ਬੋਲ ਲਿਆ ਗਿਆ ਕਰ ਲਈ।
ਹਾਂਜੀ ਹਾਂਜੀ ਬਾਬਾ ਜੀ।
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਸਾਰੀ ਸੰਗਤ ਗਾੜੀ ਬੇਨਤੀ ਆ ਤੇ ਜਿਹੜੇ ਮੇਰੇ ਵੀਰ ਪ੍ਰਚਾਰ ਕਰਨ ਆਉਂਦੇ ਉਹਨਾਂ ਗਾੜੀ ਵੀ ਬੇਨਤੀ ਆ ਵੀ ਐ ਕਿ ਸੌ ਪਰਸੈਂਟ ਹੀ ਜਿੱਤੂਗਾ ਆਪਣਾ ਵੀਰ ਵੱਡਾ।
ਓਕੇ।
ਭਾਈ ਅੰਮ੍ਰਿਤਪਾਲ ਸਿੰਘ ਸੌ ਚੋਂ ਸੌ ਪਰਸੈਂਟ ਜਿੱਤੂਗਾ।
ਹਾਂ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਵੀ ਚੜ੍ਹਦੀ ਕਲਾ ਆ ਗਈ ਸਾਰੇ ਸਿੰਘਾਂ ਦੇ।
ਭਾਜੀ ਵੇਖਣ ਵਾਲਾ ਵਾ।
ਬਿਲਕੁਲ ਬਿਲਕੁਲ ਬਿਲਕੁਲ।
ਜਗਰਾਜ ਸਿੰਘ ਹੋਣੀ।
ਹਾਂਜੀ ਵੀਰ ਜੀ, ਠੀਕ ਆ ਜੀ, ਬਹੁਤ ਵਧੀਆ ਵਿਚਾਰ ਦਿੱਤੇ ਮੁੰਡਿਆਂ ਨੇ। ਹੈਂ
ਜਗਰਾਜ ਸਿੰਘ ਜੀ ਬੋਲੋ, ਨੌਜਵਾਨ ਸਾਡੇ ਨੌਜਵਾਨ ਆਗੂ।
ਨੌਜਵਾਨ ਦੱਸਣ।
ਨੌਜਵਾਨਾਂ ਬਹੁਤ ਹੀ ਜ਼ਿਆਦਾ ਭਾਈ ਸਾਹਿਬ ਨੂੰ ਅੱਗੇ ਲਿਆਉਣਾ ਆਪਾਂ ਡਿਬਰੂਗੜ੍ਹ ਤੋਂ ਕਢਾ ਕੇ।
ਵੈਰੀ ਠੀਕ ਹੈ ਜੀ।
ਐ ਤਗੜੇ ਹੋ ਗਏ ਰਹੋ ਕਿ ਮਾਰ ਲਓ ਹਲਾ, ਚੰਗੇ ਤਗੜੇ ਹੋ ਗਏ।
ਵੈਰੀ ਗੁੱਡ, ਬਹੁਤ ਵਧੀਆ, ਬਹੁਤ ਵਧੀਆ।
ਸਾਡੇ ਆਮ ਆਦਮੀ ਦੇ ਜੋ ਕਿ ਜਿਨ੍ਹਾਂ ਨੇ ਮੁੱਢ ਬੰਨਿਆ ਇਲਾਕੇ ਦੇ ਵਿੱਚ।
ਹਾਂਜੀ, ਨਹੀਂ ਇਹ ਵੀ ਨਾਲ ਤੁਰ ਪਏ, ਬਹੁਤ ਸੋਹਣੀ ਗੱਲ ਆ। ਹਾਂਜੀ ਵੀਰ ਜੀ, ਕਿੱਧਰ ਪਾਓਗੇ ਵੋਟਾਂ?
ਵੋਟਾਂ ਪਾਵਾਂਗੇ ਐਤਕੀ ਭਾਈ ਅੰਮ੍ਰਿਤਪਾਲ ਸਿੰਘ।
ਬੱਲੇ, ਨਹੀਂ ਆਪ ਆਮ ਆਦਮੀ ਪਾਰਟੀ ਨਾ ਪਹਿਲਾਂ?
ਆਮ ਆਦਮੀ ਪਾਰਟੀ ਨਾਲ ਵੀ ਹਾਂ ਜਿੰਨਾ ਚਿਰ ਹੈਗੇ ਆ, ਪਰ ਹੁਣ ਨਹੀਂ ਆਪਾਂ ਆਮ ਆਦਮੀ ਪਾਰਟੀ ਨਾਲ।
ਠੀਕ ਆ, ਠੀਕ ਆ, ਬਹੁਤ ਸੋਹਣੀ ਗੱਲ ਆ, ਪੰਥ ਦੇ ਨਾਲ ਤੁਰਨਾ ਜਿਹਦਾ।
ਕੌਮ ਦੀ ਗੱਲ ਆ, ਧਰਮ ਦੀ ਗੱਲ ਆ, ਧਰਮ ਦੇ ਨਾਲ ਧੱਕਾ ਕੀਤਾ ਜੇ ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਗ੍ਰਿਫਤਾਰ ਨਾ ਕਰਦੇ ਤੇ ਨਾ ਉਹਨਾਂ ਨਾਲ ਇੰਨਾ ਧੱਕਾ ਕਰਦੇ ਤੇ ਸ਼ਾਇਦ ਹੋ ਸਕਦਾ ਸੀ ਆਮ ਪਾਰਟੀ ਨੇ ਤੁਰੇ ਰਹਿੰਦੇ, ਕਿਉਂਕਿ ਇਹ ਜਿਹੜੀਆਂ ਸਿਆਸੀ ਪਾਰਟੀਆਂ ਕਿਸੇ ਨਾ ਕਿਸੇ ਬੰਨੇ ਜਾਈ ਜਾਣਾ ਸੀ।
ਠੀਕ ਆ, ਠੀਕ ਆ। ਹਾਂਜੀ ਠੀਕ ਹੈ ਜੀ।
ਠੀਕ ਹੈ ਜੀ।
ਬਾਕੀ ਹੁਣ ਤੇ ਆਪਾਂ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰਾਂਗੇ, ਭਾਵੇਂ ਧੌਣ ਲੈ ਜੇ ਉਹਨਾਂ, ਭਾਵੇਂ ਇੱਕ, ਇੱਕ, ਇੱਕ ਲੱਤ ਦੇ ਵੇ ਖਲੋਤੇ ਉਹਨਾਂ।
ਵੈਰੀ ਗੁੱਡ, ਬਹੁਤ ਸੋਹਣੀ ਗੱਲ ਬੜੀ। ਸਤਿ ਸ੍ਰੀ ਅਕਾਲ। ਲਓ ਮਿੱਤਰੋ।